ਅਸੀਂ ਇਕਾਲੀਆਂ ਨੂੰ ਬਣਾ ਕੇ ਆਪਣੀ ਬਦਨਾਮੀ ਕਰਾਉਣੀ ਹੈ ਵੀ ਇਹ ਬਿਆਦਵੀ ਕਰਨ ਇਹ ਬਣ ਕੇ ਚਿੱਟਾ ਵੇਚਣ ਅਸੀਂ ਉਹ ਗੱਲ ਭਾਜਪੀ ਦੇ ਅਸੀਂ ਆਪਣੇ ਇਹਨਾਂ ਨੂੰ ਬਣਾਉਣ ਖਾਤਰ ਅਸੀਂ ਇਹ ਇਹ ਸਾਰੀ ਮਿਹਨਤ ਕਰ ਰਹੇ ਹਾਂ ਮੇਰੇ ਵਰਗੇ ਮੰਤਰੀ ਬਣਾਏ ਨੇ ਅੱਜ ਮੈਂ ਜਿਹੜੇ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਵੀ ਇਹ ਝੋਲੀ ਚ ਕਾਲੀ ਦਲ ਦੇ ਪਾਈਏ ਅਸੀਂ ਬਿਲਕੁਲ ਨਹੀਂ ਕੱਲ ਇਹ ਆ ਵੀ ਸਭ ਤੋਂ ਨੇੜੇ ਜੇ ਕੋਈ ਭਾਜਪੀ ਦੇ ਸੀ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ ਮੈਂ ਤਾਂ 2009 ਤੋਂ ਉੱਥੇ ਦੇਖਦਾ ਹੀ ਸੀ ਬਿਕ ਕਿੰਨਾ ਮਾਣ ਤੇ ਕਿੰਨਾ ਸਤਕਾਰ ਇੱਕ ਦੂਜੇ ਦਾ ਸੀ ਮੋਦੀ ਸਾਹਿਬ ਪੈਰੀਂ ਹੱਤ ਲਾਉਂਦੇ ਸੀ ਹੁਣ ਗੱਲ ਜਦੋਂ ਲੋੜ ਪੈ ਗਈ ਜਦੋਂ ਕਿਸਾਨ ਬਿੱਲ ਆ ਗਏ ਦੋ ਦੋ ਸਭ ਤੋਂ ਸੀਗੇ ਕਿਸਾਨ ਪਾਰਟੀਆਂ ਦੋਨੋਂ ਜਗ੍ਹਾ ਹੀ ਸਭ ਤੋਂ ਜ਼ਿਆਦਾ ਖੇਤੀ ਹੁੰਦੀ ਆ ਉਹ ਅੱਜ ਚਲੋ ਹੋਰਾਂ 'ਚ ਵੀ ਹੋਣ ਲੱਗੀ ਪਰ ਪੰਜਾਬ ਤੇ ਹਰਿਆਣਾ ਇੱਧਰ ਚਟਾਲਾ ਸਾਹਿਬ ਦਾ ਪੋਤਾ ਮਨਿਸਟਰ ਸੀ ਉਧਰ ਬਾਦਲ ਸਾਹਿਬ ਦੀ ਨੂੰ ਕੈਬਨਿਟ ਚ ਮੰਤਰੀ ਸੀ ਦੋਨਾਂ ਨੇ ਗਮਰਾਹ ਕਰਕੇ ਜਦੋਂ ਬਿੱਲ ਆਇਆ ਕੋਈ ਨਹੀਂ ਕਿਸੇ ਨੂੰ ਦੱਸਿਆ ਉਹਨਾਂ ਨੇ ਪੁੱਛੀ ਕਿ ਵੀ ਉੱਤੇ ਗੱਲ ਥੱਲੇ ਗੱਲ ਕਰ ਲਈ ਯੂਨੀਅਨ ਨਾਲ ਕਰ ਲਈ ਨਹੀਂ ਕਹਿੰਦੇ ਜੀ ਹਾਂ ਬਿਲਕੁਲ ਠੀਕ ਜਦੋਂ ਬਿਲਾ ਕੇ ਛੱਡ ਕੇ ਭੱਜ ਕੇ ਨਾ ਫਿਰ ਪਿੱਛੇ ਜਾਣ ਜੋਗੇ ਨਾ ਅੱਗੇ ਜਾਗੇ ਉਹ ਤਾਂ ਵਿਰੋਧ ਕਰਨ ਲੱਗੇ ਵੀ ਆ ਬਿੱਲ ਵਾਪਸ ਲਓ ਜੀ ਜਾਂ ਬਿਲੇ ਠੀਕ ਨਹੀਂ ਲਿਆਉਣਾ ਉੱਥੇ ਗੱਲ ਨਹੀਂ ਕੀਤੀ ਇਸ ਗੱਲ ਦਾ ਭਾਜਪੀ ਬਹੁਤ ਭਾਰੀ ਇਹਨਾਂ ਨੇ ਇਸ ਗੱਲ ਨੂੰ ਇਸ ਤਰੀਕੇ ਨਾਲ ਖਰਾਬ ਕੀਤਾ ਉਹ ਤੁਹਾਡੇ ਮੂਰੇ ਆਦੋਂ ਬਾਅਦ ਜਦੋਂ 22 ਦੀ ਇਲੈਕਸ਼ਨ ਆ ਗਈ ਜਦੋਂ ਬਾਈ ਚ ਇਸ ਇੰਨੀ ਅੱਗ ਸੀ ਉਦੋਂ ਭੀਜਪੀ 117 ਸੀਟਾਂ ਤੇ ਲੜ ਲਈ ਹੁਣ ਪਾਰਲੀਮੈਂਟ ਜਿਹੜੀ ਆਈ 24 ਚ ਜੀ ਚ ਅਸੀਂ ਲੜੇ ਆ ਉਹ ਕੱਲੇ ਲੜ ਲਈ ਤੇ ਹੁਣ ਦੱਸੋ ਮੈਨੂੰ 27 ਚ ਲੜਨ ਕਿਉਂ ਨਹੀਂ ਲੜਾਂਗੇ ਦੋ ਜਦੋਂ ਵਿਧਾਨ ਸਭਾ ਵੀ ਲੜ ਲਈ ਪਾਰਲੀਮੈਂਟ ਵੀ ਕੱਲੇ ਲੜ ਲਈ ਤੇ ਅਗਲੀ ਕਿਉਂ ਨਹੀਂ ਲੜਾਂਗੇ ਸਾਡੇ ਰੋਜ ਪੈਰ ਜਿਹੜੇ ਆ ਉਹ ਮਜ਼ਬੂਤ ਹੋ ਰਹੇ ਆ ਅਸੀਂ ਆ ਤਰਨ ਤਰਨ ਵੋਟ ਦੀ ਗੱਲ ਨਹੀਂ ਅਸੀਂ ਹਰ ਪਿੰਡ ਚ ਜਾ ਕੇ ਸਾਡਾ ਬੂਥ ਲੱਗਿਆ ਹਰ ਪਿੰਡ ਚ ਸਾਨੂੰ ਲੋਕਾਂ ਨੇ ਕਿਹਾ ਵੀ 27 ਚ ਤੁਹਾਨੂੰ ਪਾਵਾਂਗੇ ਜੀ 27 ਚ ਨਹੀਂ ਉਹ ਚ ਉਹ ਚ ਜਾਖੜ ਸਾਹਮਣੇ ਤਾਂ 24 ਚ ਵੀ ਆ ਜਿਹੜੀ ਪਾਰਲੀਮੈਂਟ ਸੀ ਉਹ ਚ ਵੀ ਬੜਾ ਉਹਨਾਂ ਦਾ ਇਹ ਵਿਊ ਸੀ ਪਰ ਆਪਣਾ ਇੱਕ ਨਿੱਜੀ ਵਿਊ ਹੋਣਾ ਉਹ ਅਲੱਗ ਗੱਲ ਹੈ ਹੁਣ ਜਿਵੇਂ ਕੈਪਟਨ ਸਾਹਿਬ ਵੀ ਨੇ ਪਹਿਲਾਂ ਕਿਹਾ ਸੀ ਪਰ ਹੁਣ ਜਦੋਂ ਕੈਪਟਨ ਸਾਹਿਬ ਆ ਨਿਕਲੇ ਨੇ ਤਿੰਨ ਦਿਨ ਉਹਨਾਂ ਦੀ ਇੰਟਰਵਿਊਜ਼ ਹੋਈਆਂ ਉਹਨਾਂ ਨੇ ਕਿਹਾ ਵੀ ਇਹ ਕੰਮ ਹਾਈ ਕਮਾਂਡ ਦਾ ਹੈ ਹਜੇ ਦੂਰ ਆ ਉਹਨਾਂ ਨੇ ਦੇਖਣਾ ਹੈ ਇਸ ਕਰਕੇ ਮੈਨੂੰ ਜਿੰਨਾ ਦੇਖੋ ਮੈਂ ਥੋੜਨਾ ਸਹਿਮਤ ਆ ਵੀ ਜਿਹੜੇ ਅਕਾਲੀ ਦਲ ਦੇ ਨਾਲ ਭਾਈਵਾਲ ਰਹੇ ਆ ਬੀਜੇਪੀ ਦੇ ਬਹੁਤ ਲੋਕ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਚ ਮੰਤਰੀ ਰਹੇ ਉਰੇ ਵੀਰੇ ਉੱਥੇ ਵੀ ਰਹੇ ਉਹ ਇੱਕ ਕੰਫਰਟ ਆ ਜਿਹੜਾ ਉਹ ਇੱਕ ਕੰਫਰਟ ਹੈਗਾ ਉਹ ਉਹਨਾਂ ਉਹਨਾਂ ਦਾ ਪਰ ਮੈਨੂੰ ਇਹ ਦੱਸੋ ਮੈਂ ਇੱਕ ਗੱਲ ਜੇ ਬੀਜੇਪੀ 20 ਸੂਬਿਆਂ ਤੋਂ ਉੱਤੇ ਬੀਜੇਪੀ ਦੀ ਅੱਜ ਸਰਕਾਰ ਆ 20 ਸੂਬਿਆਂ ਚ ਸਰਕਾਰ ਆ ਆ 14 ਨੂੰ ਬਿਹਾਰ ਚ ਵੀ ਬਣ ਜੂ ਦੁਆਰਾ ਤੀਜੀ ਵਾਰ ਮੋਦੀ ਜੀ ਬੀਜੇਪੀ ਦੀ ਐਨਡੀਏ ਦੀ ਸਰਕਾਰ ਦੇਸ਼ ਚ ਬਈ ਸਾਨੂੰ ਜੇ ਬੀਜੇਪੀ ਦੀ ਕੱਲੀ ਸਰਕਾਰ ਨਹੀਂ ਬਣਦੀ ਪੰਜਾਬ ਚ ਤੇ ਸਾਨੂੰ ਕੀ ਅਸੀਂ ਅਸੀਂ ਅਕਾਲੀਆਂ ਨੂੰ ਬਣਾ ਕੇ ਆਪਣੀ ਬਦਨਾਮੀ ਕਰਾਉਣੀ ਆ ਵੀ ਇਹ ਬਿਆਦਵੀ ਕਰਨ ਇਹ ਬਣ ਕੇ ਚਿੱਟਾ ਵੇਚਣ ਅਸੀਂ ਉਹ ਗੱਲ ਬੀਜੇਪੀ ਦੇ ਅਸੀਂ ਆਪਣੇ ਇਹਨਾਂ ਨੂੰ ਬਣਾਉਣ ਖਾਤਰ ਅਸੀਂ ਇਹ ਇਹ ਸਾਰੀ ਮਿਹਨਤ ਕਰ ਰਹੇ ਹਾਂ ਮੇਰੇ ਵਰਗੇ ਮੰਤਰੀ ਬਣਾਏ ਨੇ ਅੱਜ ਮੈਂ ਜਿਹੜੇ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਵੀ ਇਹ ਝੋਲੀ ਚਕਾਲੀ ਦਲ ਦੇ ਪਾਈਏ ਅਸੀਂ ਬਿਲਕੁਲ ਨਹੀਂ ਕਿ ਤੁਹਾਡਾ ਜਵਾਬ ਆ ਗਿਆ ਜੀ 100 ਲੱਖ ਸਾਲ ਬੜਾ ਹੈ ਸਵਾਲ ਹੈ ਅ ਗੁਰੂ ਤੇਗ ਬਹਾਦਰ ਜੀ ਦਾ ਪਾ 350 ਸਾਲਾ ਕੌਮੀ ਪਦਰੇ ਤੇ ਮਨਾ ਰਹੇ ਪੰਜਾਬ ਵੀ ਮਨਾ ਰਿਹਾ ਹੈ ਇਤفاق ਦੀ ਗੱਲ ਹੈ ਕਿ ਤੁਸੀਂ ਅੱਜ ਪੰਜਾਬ ਦੀ ਕੈਪੀਟਲ 'ਚ ਬੈਠੇ ਹੋ ਕੋਈ ਦਿਨ ਰਹਿ ਗਿਆ ਹੈ 350 ਸਾਲੇ ਸਵਾਲ ਆਇਆ ਕਿ ਐਸਜੀਪੀਸੀ ਵੀ ਕਹਿ ਰਹੀ ਹੈ ਬਾਕੀ ਧਾਰਨਕ ਸੁਸਤਾਵਾਂ ਵੀ ਕਹਿ ਰਹੀਆਂ ਲੱਖਾਂ ਲੋਕਾਂ ਨੇ ਆਉਣਾ ਉਹਦੇ ਟ੍ਰੇਨਸ ਵਗੈਰਾ ਦਾ ਕਿਸ ਤਰ੍ਹਾਂ ਦਾ ਇੰਤਜ਼ਾਮ ਕਰ ਰਹੇ ਹੋ ਦੇਖੋ ਐਨਡੀਏ ਦੇ ਬਾਰੇ ਸਾਰੇ ਜਾਣਨਾ ਚਾਹਣਗੇ ਤੁਸੀਂ ਬਹੁਤ ਟੁਕਮਾ ਟੇ ਇੰਪੋਰਟੈਂਟ ਅਸੀਂ ਐਸੇ ਕਰਕੇ ਸਾਰੇ ਰੇਲਵੇ ਮਿਨਿਸਟਰੀ ਨੇ ਪਹਿਲਾਂ ਦਿੱਲੀ ਅੱਜ ਤੋਂ 1 ਮਹੀਨਾ ਪਹਿਲਾਂ ਅਸੀਂ ਬੇਨਤੀ ਕੀਤੀ ਐਸਜੀਪੀਸੀ ਵਾਲਿਆਂ ਨੂੰ ਉਹ ਵੀ ਆਏ ਉਹਨਾਂ ਨੇ ਘਰੇਵਾਲ ਸਾਹਿਬ ਦੀ ਡਿਊਟੀ ਲਈ ਅਸੀਂ ਬੇਨਤੀ ਕੀਤੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚਲੋ ਉਹ ਨਾਲ ਹੀ ਸਿਰਸਾ ਸਾਹਿਬ ਬੈਠੇ ਆ ਉਹਨਾਂ ਦੇ ਉਹ ਆ ਗਏ ਅਸੀਂ ਛਿੰਡਾ ਸਾਹਿਬ ਆਏ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਛਿੰਡਾ ਸਾਹਿਬ ਆਏ ਆਪ ਅਸੀਂ ਤਖਸਾਲ ਸਾਹਿਬ ਪਟਨਾ ਸਾਹਿਬ ਤੋਂ ਆਏ ਉਹਨਾਂ ਦੇ ਪ੍ਰਧਾਨ ਸਾਡੇ ਆਪ ਦੇ ਸੋਹੀ ਸਾਹਿਬ ਉਹ ਆਏ ਇਸੇ ਤਰੀਕੇ ਨਾਲ ਸਾਡੇ ਨਦੇਟ ਸਾਹਿਬ ਦੇ ਜਿਹੜੇ ਪ੍ਰਧਾਨ ਨੇ ਉਹ ਉੱਥੇ ਮੌਜੂਦ ਸੀ ਤੇ ਚੀਫ ਖਾਲਸਾ ਦਰਬਾਰ ਤੋਂ ਜਿਹੜੇ ਆਪਣੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਕੀ ਨਾ ਉਹਨਾਂ ਦਾ ਅੰਮ੍ਰਿਤਸਰ ਵਾਲੇ ਮੈਨੇਜਰਸ ਉਹ ਕਿਤੇ ਬਾਹਰ ਗਏ ਸੀ ਉਹਨਾਂ ਨੇ ਆਪਣੇ ਥਾਂ ਟੀਮ ਭੇਜੀ ਤੇ ਅਸੀਂ ਉਹਨਾਂ ਨਾਲ ਬੜੀ ਡਿਟੇਲਡ ਮੀਟਿੰਗ ਕਰਕੇ ਜੋ ਸਲੋਗਨ ਦੀ ਗੱਲ ਹੋਈ ਵੀ ਕਿਸ ਤਰੀਕੇ ਨੇ ਰੇਲਵੇ ਸਟੇਸ਼ਨ ਤੇ ਸਲੋਗਨਸ ਲਿਖਣੇ ਆ ਕਿਸ ਤਰੀਕੇ ਨਾਲ ਟ੍ਰੇਨਸ ਚਲਾਉਣੀਆਂ ਕਿੰਨੀ ਲੋਡ ਆ ਅਸੀਂ ਉਹ ਸਾਰੀ ਆਪਣੀ ਗੱਲ ਵੀ ਉਹਨਾਂ ਨੂੰ ਦੱਸਤੀ ਤੇ ਉਹਨਾਂ ਨੇ ਸਾਡੇ ਨਾਲ ਸ਼ੇਅਰ ਕਰ ਲਈ ਸਾਡੀ ਬਿਲਕੁਲ ਪੂਰੀ ਤਿਆਰੀ ਆ ਜਿਵੇਂ ਜਿਵੇਂ ਉਹ ਹਾਂ ਇੱਕ ਇੱਕ ਗੱਲ ਜ਼ਰੂਰ ਜਿਹੜੀ ਕੀ ਸਾਡੇ ਮੰਤਰੀ ਨੇ ਜਿਹੜੇ ਐਜੂਕੇਸ਼ਨ ਮਿਸਟਰ ਤਰਵਿੰਦਰ ਪ੍ਰਧਾਨ ਆਪਣੇ ਇੱਥੇ ਵਾਲੇ ਬੈਂਸ ਸਾਹਿਬ ਉਹਨਾਂ ਨੇ ਵੀ ਦੋ ਤਿੰਨ ਵਾਰ ਮੇਰੇ ਨਾਲ ਕਈ ਵਿਸ਼ਿਆਂ 'ਤੇ ਗੱਲ ਕੀਤੀ ਜਿਵੇਂ ਉਹਨਾਂ ਨੇ ਕਿਹਾ ਵੀ ਸਪੈਸ਼ਲ ਬੰਦੇਵਾਰਤ ਇੱਥੋਂ ਚਲਾ ਦਿਓ ਜਾਂ ਸ਼ਤਾਬਦੀ ਚਲਾ ਦਿਓ ਮੈਂ ਉਹ ਬੰਦੇਵਾਰਤ ਜਾਂ ਸ਼ਤਾਬਦੀ ਉਹ ਲੱਗ ਚੀਜ਼ ਆ ਉਹ ਐ ਨਹੀਂ ਮਤਲਬ ਚੱਲ ਸਕਦੀ ਉਹ ਥੋੜੀਆਂ ਸੀਟਾਂ ਐ ਤੇ ਇਸ ਤਰੀਕੇ ਨਾਲ ਅਸੀਂ ਬਰ ਬਾਕੀ ਜਿਹੜੀਆਂ ਜਿਸ ਤਰੀਕੇ ਨਾਲ ਫਰਸਟ ਕਲਾਸ ਏਸੀ ਆ ਸੈਕਿੰਡ ਕਲਾਸ ਥਰਡ ਉਹ ਤਰੇ ਨਾ ਜਿੰਨੀਆਂ ਵੀ ਨੇ ਆ 12000 ਤਾਂ ਸੀ ਹੁਣ ਛੱਤ ਪੂਜਾ ਲਈ ਜਾਂ ਦੀਵਾਲੀ ਲਈ ਜਾਂ ਹੋਰ ਲਈ ਤੇ ਕੋਈ ਵੀ ਮੈਂ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਕੋਈ ਵੀ ਇਸ ਕਮੀ ਨਹੀਂ ਰਹੇਗੀ ਤੇ ਹੋਰ ਵੀ ਜਿਹੜੇ ਵੀ ਮੈਂ ਤੁਹਾਡੇ ਰਾਹੀਂ ਵੀ ਕਹਿਣਾ ਚਾਹਣਾ ਜਿਹੜੇ ਵੀ ਕੋਈ ਕਮੇਟੀ ਗੁਰਦੁਆਰਾ ਪ੍ਰਵਿੰਦਰ ਕਮੇਟੀ ਗੁਰਦੁਆਰਾ ਦੇ ਪ੍ਰਧਾਨ ਨਿੱਜੀ ਤੌਰ ਤੇ ਵੀ ਕੋਈ ਵੀ ਰਹਿ ਸਾਡੇ ਮੇਲ ਰਾਹੀਂ ਦੇ ਸਕਦੇ ਆ ਲਿਖ ਕੇ ਦੇ ਸਕਦੇ ਆ ਟੈਲੀਫੋਨ ਤੇ ਦੇ ਸਕਦੇ ਆ ਉਹ ਅਸੀਂ ਪੂਰੀ ਉਹਨਾਂ ਦੀ 100% ਕਰਾਂਗੇ ਦੇਖੋ ਜੀ ਐਗਜ਼ਿਟ ਪਾਲ 'ਚ ਐਨਟੀਆ ਸਰਕਾਰ ਬਣਦੀ ਨਜ਼ਰ ਆ ਰਹੀ ਹੈ ਲੇਕਿਨ ਤਾਂ ਜਸਵੀ ਯਾਦਵ ਦਾ ਕਹਿਣਾ ਹੈ ਕਿ ਸਰਕਾਰ ہماری ਬਣੇਗੀ ਵਾਟਸ ਯੂਰ ਰੈਕਸ਼ਨ ਔਨ ਦੈਟ ਦੇਖੋ ਇਹ ਗੱਲ ਥੋੜੀ ਠੀਕ ਆ ਜੋ ਸਾਡਾ ਵੀ ਫੀਡਬੈਕ ਆ ਮੇਰੇ ਵੀ ਲੋਕ ਬਿਹਾਰ 'ਚ ਸਾਥੀ ਬੜੇ ਕੰਮ ਕਰ ਰਹੇ ਆ ਇੱਕ ਮੇਰਾ ਆਪਦਾ ਸਹਿਯੋਗੀ ਆ ਜਿਹੜਾ ਉਹ ਵੀ ਬਿਹਾਰ ਤੋਂ ਆ ਜੋ ਉਹਨਾਂ ਦਾ ਵੀ ਫੀਡਬੈਕ ਆ ਕਿਉਂਕਿ ਜਿਹੜਾ ਰਾਹੁਲ ਗਾਂਧੀ ਕਰਕੇ ਤਯਸ਼ਵੀ ਦੀ ਜਿਹੜੀ ਗੱਲ ਸੀਗੀ ਜਦੋਂ ਰਾਹੁਲ ਗਾਂਧੀ ਨੇ ਵੋਟ ਚੋਰੀ ਵਾਲੀ ਯਾਤਰਾ ਕੀਤੀ ਉਸ ਤੋਂ ਬਾਅਦ ਬੜਾ ਬੁਰਾ ਹਾਲ ਹੋ ਗਿਆ ਕਿਉਂਕਿ ਭਾਜਪਾ ਦਾ ਜਿਹੜਾ ਮੁੱਖ ਸਟਾਰ ਕੈਂਪੇਨਰ ਆ ਭਾਜਪਾ ਦਾ ਜਿਹੜਾ ਸਟਾਰ ਕੈਂਪੇਨਰ ਆ ਉਹ ਰਾਹੁਲ ਗਾਂਧੀ ਆ ਜਿੱਥੇ ਅਸੀਂ ਸਟਾਰ ਕੈਂਪੇਨਰ ਨੂੰ ਭੇਜ ਜਿੰਨੇ ਆ ਉੱਥੇ ਬੀਜੇਪੀ ਦੀ 100% ਜਿੱਤ ਯਕੀਨੀ ਆ ਉਹਨੇ ਤਾਂ ਇੰਨੀ ਮਿਹਨਤ ਕਰਕੇ ਯਾਤਰਾ ਕੀਤੀ ਆ ਉੱਥੇ ਤਾਂ ਸੀਟਾਂ ਦੀ ਸਾਨੂੰ ਕਮੀ ਨਹੀਂ ਰਹਿਣੀ ਕੋਈ